ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਹ ਚੀਜ਼ਾਂ ਨਾ ਫਿਲਮਾਂ 'ਚ ਹੀ ਦੇਖਦੇ ਹੁੰਦੇ ਸੀ। ਆਹ ਰੇਹੜੀ ਜੀ। ਅੱਜ ਟਾਈਮ ਹੋ ਗਿਆ 6 ਵੱਜ ਗਏ ਤੇ ਹੁਣ ਚੱਲੇ ਆ, ਬਸ ਸਮਾਨ ਸਮੂਨ ਚੱਕ ਰਹੇ। ਬਹੁਤ ਸੋਹਣੇ ਰੂਮ ਸੀ ਬਾਈ। ਲਓ ਵੀ ਵੀਰੇ, ਗੱਡੀ ਆਪਣੀ ਚੱਲ ਗਈ 626 ਕਿਲੋਮੀਟਰ ਇੱਕ ਪਾਸਿਓਂ, ਹਨਾ, ਤੇ ਪੂਰਾ ਤੇਲ ਪਿਆ 5000 ਰੁਪਏ ਦਾ। ਲਓ ਜੀ, ਗੱਡੀ ਆਪਣੀ 626 ਕਿਲੋਮੀਟਰ ਚੱਲੀ ਆ, 5000 ਦਾ ਤੇਲ ਖਾ ਗਈ। ਤੇ ਹੁਣ ਬਸ ਤੇਲ ਤੂਲ ਫੁੱਲ ਕਰਾ ਲਈ, ਫੇਰ ਟੈਂਕੀ ਫੁੱਲ ਟੈਂਕੀ ਕਰਾ ਕੇ ਤੇ ਚਾਲੇ ਪਾ ਲਿਆ ਹੁਣ ਆਪਾਂ ਅੱਗੇ ਨਵੀਂ ਮੰਜ਼ਿਲ ਤੇ। ਆਪਣੇ ਪੰਜਾਬ 'ਚ ਏਦਾਂ ਜ਼ਮੀਨ ਦਿਖ ਜੂ ਕਿਤੇ? ਦੇਖ ਲਓ ਵੀ ਕਿੰਨੇ ਹਜ਼ਾਰਾਂ ਏਕੜ ਐਵੇਂ ਹੀ ਪਈ ਆ, ਦੇਖ ਲਓ, ਜਮਾਂ ਹੀ ਖਾਲੀ। ਪਾਣੀ ਪੂਣੀ ਚੱਲਿਆ ਹੋਇਆ ਬਸ ਇੱਥੇ, ਹੋਰ ਕੁਛ ਨਹੀਂ। ਰੋਡ ਦੇਖ ਲਓ। ਦੇਖ ਲਓ ਕਿੰਨੀ ਜਗ੍ਹਾ ਐਵੇਂ ਹੀ ਪਈ ਆ ਸਾਰੀ। ਉਹ ਇੱਕ ਗੱਲ ਆ, ਜਿਵੇਂ ਫੈਕਟਰੀਆਂ ਫੂਕਟਰੀਆਂ ਲੱਗਣੀਆਂ ਤਾਂ ਇੱਧਰ ਲੱਗ ਜਾਣ ਸਾਰੀਆਂ, ਹਨਾ, ਉਰੇ ਨਾਲੇ ਸਹੂਲਤਾਂ ਵੀ ਕਿੰਨੀਆਂ ਹੋਣਗੀਆਂ ਵੀ, ਨਾਲੇ ਡਿਵੈਲਪ ਹੁੰਦਾ ਏਰੀਆ, ਹਨਾ। ਤੇ ਜਿੱਧਰ ਨਹੀਂ ਲੱਗਣੀਆਂ ਚਾਹੀਦੀਆਂ ਫੈਕਟਰੀਆਂ, ਉੱਧਰ ਲੱਗਦੀਆਂ, ਹਨਾ। ਇੱਥੇ ਪਾਣੀ ਖਪਤ ਕਰਨ ਨੂੰ ਵੀ ਦੇਖ ਲਓ, ਜਿਹੜਾ ਜੇ ਖਾਰੇ ਪਾਣੀ ਆ ਫੈਕਟਰੀਆਂ ਦੇ ਜਾਂ ਕੁਛ ਵੀ ਆ, ਜਿੱਥੇ ਮਰਜ਼ੀ ਖਪਤ ਕਰੀ ਜਾਣ, ਕੋਈ ਪ੍ਰੋਬਲਮ ਹੀ ਨਹੀਂ ਪੈਣੀ, ਕਿਉਂਕਿ ਖਾਲੀ ਜਗ੍ਹਾ ਹੀ ਇੰਨੀ ਆ, ਥੱਲੇ ਧਰਤੀ 'ਚ ਪਾਉਣਾ ਹੀ ਨਹੀਂ ਪੈਣਾ, ਰੇਤਲੇ ਨੇ, ਰੇਤ ਨੇ ਉਹੀ ਪੀ ਜਾਣਾ, ਹਨਾ। ਕਿੰਨੀ ਵਧੀਆ ਜਗ੍ਹਾ ਵਾ ਵੀ ਜੇ ਇੱਧਰ ਕਿੰਨਾ ਏਰੀਆ ਵਾ ਵੀ ਜੇ ਇੱਥੇ ਕੁਛ ਕਰਨਾ ਹੋਵੇ, ਨਾ ਪੋਲਿਊਸ਼ਨ ਹੋਵੇ, ਇੰਨੀ ਜਗ੍ਹਾ ਪਈ ਆ, ਅੱਡ ਅੱਡ ਦੂਰ ਦੂਰ ਕਰਕੇ ਜਿੰਨੀਆਂ ਮਰਜ਼ੀ ਫੈਕਟਰੀਆਂ ਲੱਗ ਜਾਣ, ਜਿੰਨੀ ਜਗ੍ਹਾ ਪਈ ਆ। ਤੁਸੀਂ ਦੇਖ ਲਓ, ਕੱਲ੍ਹ ਕਿੰਨਾ ਲੰਘ ਕੇ ਆਇਆ, ਉਹਦੇ ਆਲੇ ਦੁਆਲੇ ਸਾਰਾ ਖਾਲੀ ਦਾ ਖਾਲੀ ਆ। ਤੇ ਇੱਥੇ ਤਾਂ ਇਹ ਤਾਂ ਜ਼ਮੀਨ ਵੀ ਨਹੀਂ ਆ, ਹੁਣ ਹੋਈ ਆ ਖੇਤੀ ਸ਼ੁਰੂ ਆ ਉਹਦੇ। ਨਹੀਂ, ਖੇਤੀ ਤਾਂ ਹੈ ਹੀ ਨਹੀਂ ਹੈਗੀ। ਜਿੱਥੇ ਖੇਤੀ ਆ ਉਹ ਚਲੋ ਠੀਕ ਆ, ਉਹ ਖੇਤੀ ਲਾਇਕ ਹੈਗੀ ਆ ਜ਼ਮੀਨ, ਜਿਹੜੇ ਖੇਤੀ ਕਰਦੇ ਆ ਕਿਸਾਨ ਭਰਾ ਆਪਣੇ। ਤੇ ਪਰ ਜਿਹੜੇ ਖੇਤੀ ਕਰਦੇ ਹੀ ਨਹੀਂ, ਉੱਥੇ ਕੀ ਆ ਵੀ ਜਿਹੜੀ ਜਿਵੇਂ ਖਾਲੀ ਪਈ ਆ, ਬੰਜਰ ਪਈ ਆ ਜ਼ਮੀਨ। ਜਿਵੇਂ ਆਹ ਦੇਖ, ਆਹ ਦੇ ਆਹ ਏਰੀਆ ਆਇਆ ਬਾਈ ਫੈਕਟਰੀਆਂ ਵਾਲਾ, ਦੇਖੋ ਇੱਥੇ ਫੈਕਟਰੀ ਫੈਕਟਰੀ ਆ, ਹੋਰ ਕੁਛ ਨਹੀਂ ਹੈਗਾ। ਦੇਖੋ ਕਿੰਨੀ ਦੂਰ ਤੱਕ ਫੈਕਟਰੀਆਂ ਫੈਕਟਰੀਆਂ। ਵੇਖ ਲਓ ਧੂੰਆਂ ਚੱਲਦਾ।
ਹੁਣ ਇਹ ਨਹੀਂ ਪਤਾ ਕਾਹਦੀਆਂ ਫੈਕਟਰੀਆਂ ਇਹ, ਦੋਨੇ ਪਾਸੇ, ਇੱਧਰ ਵੀ ਹੈ, ਇੱਧਰ। ਦੇਖੋ ਵੀਰੇ, ਕਿੰਨੇ ਸੋਹਣੇ ਪੱਥਰ, ਪਹਾੜ ਹੈ, ਕਿੰਨੇ ਨਜ਼ਾਰੇਦਾਰ। ਫੀਲ ਆਉਂਦਾ ਨਾ ਵੀ ਜਿਵੇਂ ਬਾਹਰਲੇ ਦੇਸ਼ਾਂ 'ਚ ਫਿਰਦੇ ਹੁੰਦੇ ਆ ਇੱਥੇ ਆ ਕੇ। ਆਹ ਟਨਲ ਆ ਗਈ ਬਾਈ। ਇਹ ਤਾਂ ਸਾਰੀ ਪੱਥਰ ਨੂੰ ਕੱਟ ਕੇ ਬਣੀ ਹੋਈ ਹੈ। ਹਾਂਜੀ ਵੀਰੇ, ਆ ਗਿਆ ਆਲੂਆਂ ਦਾ ਏਰੀਆ। ਦੇਖੋ ਕਿੰਨੀਆਂ ਸੋਹਣੀਆਂ ਵੱਟਾਂ ਹਨਾ, ਕਿੱਡੇ ਵੱਡੇ ਵੱਡੇ ਖੇਤ ਲੱਗਦੇ ਆ ਹਨਾ। ਤੇ ਪਤਾ ਕੀ ਗੱਲ ਆ, ਇਹਨਾਂ ਦੇ ਕਿਹੜਾ ਖਾਲ ਆ, ਹਰੇਕ ਵੱਟ ਦੇ ਉੱਤੇ ਪੈਪ ਪਈ ਆ। ਉਹ ਬੂੰਦ ਬੂੰਦ ਨਹੀਂ ਪੈਂਦਾ ਹੁੰਦਾ ਬੂਟੇ ਦੇ ਜੜ੍ਹ 'ਚ ਪਾਣੀ, ਜਿਵੇਂ ਉਹ ਦਰਖਤਾਂ ਦੇ ਪੈਂਦਾ, ਬਸ ਉਦਾਂ ਪਾਣੀ ਪੈਂਦਾ, ਦੇਖ ਲਓ, ਉਦਾਂ ਪਾਣੀ ਲਾਉਂਦੇ ਆ ਬਾਈ। ਇੱਥੇ ਇਹ ਪ੍ਰੋਬਲਮ ਨਹੀਂ ਨਾ ਹੈਗੀ ਵੀ ਕੋਰਾ ਪੈ ਜਾਊਗਾ। ਇਹ ਕਹਿੰਦੇ ਇੰਨਾ ਟੈਂਪਰੇਚਰ ਸਾਡੇ ਡਾਊਨ ਹੀ ਨਹੀਂ ਹੋਣਾ। ਕਹਿੰਦੇ ਸਾਡੇ ਰਾਤ ਦਾ ਜ਼ਿਆਦੇ ਤੋਂ ਜ਼ਿਆਦੇ 12 ਟੈਂਪਰੇਚਰ ਹੁੰਦਾ, 12 ਤੋਂ 13, ਇਦੂੰ ਘਟਦਾ ਨਹੀਂ। ਜਿੰਨਾ ਆਪਣਾ ਦਿਨ ਦਾ ਟੈਂਪਰੇਚਰ, ਉਨਾ ਇਹਨਾਂ ਦਾ ਰਾਤ ਦਾ ਹੁੰਦਾ। ਹੁਣ ਇਸ ਟਾਈਮ ਇਹਨਾਂ ਦੇ ਟੈਂਪਰੇਚਰ 27 ਆ, 28 ਆ, 28 ਟੈਂਪਰੇਚਰ ਅੱਜ ਦਾ ਦਿਨ ਦਾ, 28 ਤੋਂ 29 ਦੇ ਵਿੱਚ ਆ, ਦੇਖ ਲਓ। ਆਹ ਸਾਡੇ ਤਾਂ ਕੋਟੀ ਪਾਈ ਆ, ਪਰ ਗਰਮੀ ਲੱਗਦੀ ਆ। ਤੇ ਪਰ ਆਲੂ ਲੱਗੇ ਖੱਤੇ 'ਚ ਬੜੇ ਸੋਹਣੇ ਲੱਗਦੇ ਆ। ਫਿਰ ਦੋ ਹੀ ਫਸਲਾਂ ਬੀਜਦੇ ਆ, ਆਲੂ ਤੇ ਮੂੰਗਫਲੀ, ਬਸ, ਹੋਰ ਕੁਛ ਨਹੀਂ। ਵੀ ਆ ਬਹੁਤ ਜ਼ਿਆਦਾ ਆਲੂ ਦਾ, ਦੇਖ ਲਓ। ਆਪਣੇ ਪੰਜਾਬ 'ਚ ਨਹੀਂ ਹਜੇ ਆਲੂ ਦੀਂਹਦਾ ਜਿੰਨਾ ਇੱਥੇ ਇੱਕ ਵੱਢ ਹੀ ਆਲੂ ਹੀ ਆਲੂ। ਆਹ ਦੇਖ ਲਓ ਕਿੰਨਾ ਇਹ ਕਿੱਲੇ ਹੋਣਗੇ, ਮੈਨੂੰ ਲੱਗਦਾ ਹਜ਼ਾਰਾਂ ਏਕੜ ਹੋਊ ਆਲੂਆਂ ਦਾ। ਇੱਥੋਂ ਤੇ ਉਹ ਕਿੱਥੇ ਤੱਕ ਆਲੂ ਹੀ ਆਲੂ ਦੀਂਹਦਾ ਹੈ। LR ਹੀ ਆ ਦੇਖ ਲਓ ਸਾਰਾ। ਆਹ ਪਹੀ ਦੇ ਨਾਲ ਤਾਂ ਆਹ ਸੜਕ ਦੇ ਨਾਲ LR ਹੀ ਆ ਦੇਖ। ਇਹ ਵੀ LR, ਉਹ ਕਿੱਥੇ ਤੱਕ ਸਾਰੇ LR ਹੀ ਆਲੂ ਦੀਂਹਦਾ। ਇਹ ਅਸਰ ਪਾਉਂਦਾ ਆਪਣੇ ਏਰੀਏ ਦੇ ਵਿੱਚ ਹਨਾ, ਕਿ ਜਦੋਂ ਇੱਧਰਲੀ ਫਸਲ ਵੀ ਪੂਰੀ ਹੁੰਦੀ ਹੈ ਇਹਨਾਂ ਦੇ। ਇਹ ਕਹਿੰਦੇ ਸਾਡੇ LR ਦਾ ਝਾੜ 300 ਤੋਂ 350 ਗੱਟੂ ਐਵਰੇਜ ਨਿਕਲ ਜਾਂਦਾ। ਉਹ ਇਸ ਕਰਕੇ ਨਿਕਲਦਾ ਕਿਉਂਕਿ ਬਾਈ ਇਹ ਬੇਲਾਂ ਵੱਢਦੇ ਨਹੀਂ ਹੈਗੇ, ਆਪਣੇ ਆਪ ਹੀ ਸੁੱਕਦੀਆਂ ਨੇ ਬੇਲਾਂ। ਆ ਗਏ ਫਾਰਮ ਤੇ ਆਪਾਂ, ਇੱਥੇ ਦਿਖਾਉਂਦੇ ਆ ਤੁਹਾਨੂੰ ਆਲੂ ਕਿੱਦਾਂ ਹੈਗਾ, ਕਿੱਦਾਂ ਨਹੀਂ, ਸਾਰਾ ਕੁਝ। ਆਹ ਦੇਖੋ, ਆ ਬਈਆਂ ਦੇਖੋ ਕਿੰਨਾ ਸੋਹਣਾ ਲੱਗਦਾ ਖੇਤ ਹੈ ਨਾ, ਮਿੱਟੀ ਬਾਹਲੀ ਸੋਹਣੀ ਹੈ ਨਾ, ਰੰਗ ਆਪੇ ਆਲੂ ਦਾ ਕਿੰਨਾ ਸੋਹਣਾ ਬਣਨਾ ਹਨਾ, ਵੀ ਜਮਾਂ ਹੀ ਮਿੱਟੀ ਨਹੀਂ ਲੱਗਣੀ। ਇੱਥੇ ਚੱਲੇ ਗ੍ਰੈਮੇ ਵੀ ਪੱਟਣ ਵਾਲੀ ਵੀ ਤੇ ਦੂਜੀ ਵੀ, ਜਿਹੜੀ ਮਰਜ਼ੀ ਮਸ਼ੀਨ ਚਲਾ ਲਓ। ਇੱਥੇ ਤਾਂ ਉਹ ਵੀ ਗ੍ਰੈਮੇ ਦੀ ਵੱਡੀ ਕਾਮਯਾਬ ਹੋਊਗੀ ਇਹਨਾਂ ਦੇ ਇੱਥੇ ਵੀ, ਜਿਹੜੀ ਉਹ ਟਰਾਲੀ 'ਚ ਚੱਕ ਕੇ ਪਾਉਂਦੀ ਹੈ, ਕਿਉਂਕਿ ਡਲਾ ਹੀ ਨਹੀਂ ਆਲੂਆਂ ਦਾ ਮਿੱਟੀ ਦਾ। ਦੇਖ ਲਓ ਨਾ ਡਲਾ ਬਣਨਾ ਪਾਣੀ ਦੇ ਨਾਲ, ਠੀਕ ਆ, ਪਾਣੀ ਤਾਂ ਲੱਗਣਾ ਹੀ ਨਹੀਂ ਵੀ ਡਲਾ ਬਣੂਗਾ। ਏਰੀਆ ਦੇਖ ਲਓ ਪੱਧਰ ਆ ਸਾਰਾ ਯਾਰ। ਆਹ ਦੇਖ ਲਓ ਕਿੰਨੇ ਕਿੱਲਿਆਂ ਦਾ ਇਹ ਖੱਤਾ ਹੋਊਗਾ, ਹੋਊਗਾ 25-30 ਕਿੱਲਿਆਂ ਦਾ ਖੇਤ, ਸਾਰਾ ਪੱਧਰ ਪਿਆ ਦੇਖ ਲਓ ਸਾਰੀ। ਇੱਥੋਂ ਤੇ ਉਹ ਸਿਰੇ ਤੱਕ ਲਾਈਨ ਇੱਕੋ ਹੀ ਦੀਂਹਦੀ ਆ। ਪਲਾਟ ਐਡਾ ਸੋਹਣਾ ਦੇਖ ਲਓ ਐਲਾਂ ਦਾ। ਆਹ ਦੇਖ ਲਓ, ਆਹ ਕਿੰਨਾ ਸੋਹਣਾ ਪਲਾਟ ਆ ਇਹ ਵੀ। ਇਹ ਵੀ ਦੇਖ ਲਓ ਕਿੰਨਾ ਲੰਬਾ ਉਹ ਉੱਥੇ ਤੱਕ। ਦੇਖ ਲਓ ਵੱਟਾਂ ਦੀਂਹਦੀਆਂ ਨਾ ਸਿੱਧੀਆਂ ਬਿਲਕੁਲ, ਪਰ ਪਾਣੀ ਅੰਨੀਓ ਦੇਖ ਲਓ, ਪਾਣੀ ਅੰਨੀਓ ਆਲੂ ਤਰਸਦਾ, ਕਿਉਂਕਿ ਡਰਿਪ ਸਿਸਟਮ ਨਾਲ ਹੀ ਲੱਗਦਾ, ਦੂਜੇ ਲੋਟ ਨਹੀਂ ਲੱਗਦਾ ਇੱਥੇ ਪਾਣੀ। ਪਰ ਇੱਕ ਗੱਲ ਆ ਬਾਈ, ਇਹਨਾਂ ਦੀ ਮਿਹਨਤ ਨੂੰ ਸਲਾਮ ਆ। ਤੁਹਾਨੂੰ ਕਿਤੇ ਵੀ ਵੱਟ ਬੰਨੇ ਦੇ ਨਾਲ ਘਾਹ ਨਹੀਂ ਦਿਖੂ, ਠੀਕ ਆ, ਤੇ ਕਿਤੇ ਖੇਤ ਦੇ ਵਿੱਚ ਘਾਹ ਨਹੀਂ ਦਿਖੂਗਾ, ਕਿਤੇ ਖੇਤ ਦੇ ਵਿੱਚ ਘਾਹ ਨਹੀਂ ਦਿਖੂ ਤੁਹਾਡੇ। ਅੱਛਾ, ਇੱਕ ਗੱਲ ਹੋਰ ਇਹਨਾਂ ਦੀ ਬਾਹਲੀ ਵਧੀਆ ਜਿਹੜੀ ਵੀ ਐਨ ਕੱਲਾ ਕੱਲਾ ਦਾਣਾ ਹਰਾ ਵਾ ਆਲੂਆਂ ਦਾ, ਇਹ ਬਹੁਤ ਆ। ਇਹ ਪਾਣੀ ਬਸ ਐਂ ਡਰਿਪ ਦੇ ਨਾਲ ਨਾ ਇੱਕ ਦਿਨ ਛੱਡ ਕੇ ਲਾਉਂਦੇ ਆ। ਆਹ ਦੇਖੋ ਇੱਥੇ ਬੂਟੇ ਦੇ ਜੜ 'ਚ ਇਹਨੇ ਚੋਈ ਜਾਣਾ, ਇਹਦੇ ਵਿੱਚ ਗਲੀ ਹੁੰਦੀ ਆ, ਬੂਟੇ ਦੇ ਜੜ 'ਚ ਪਾਣੀ ਚੋਈ ਜਾਂਦਾ। ਆਹ ਦੇਖੋ, ਆਹ ਗਲੀ ਆ। ਇਹ ਸੀਡ ਨਹੀਂ ਰੱਖਦੇ ਇਹਦੇ ਵਿੱਚੋਂ, ਸਾਰਾ ਇਹ ਉਹ ਦੂਜੇ ਲੋਟ ਹੀ ਜਾਣਾ, ਕੰਪਨੀ ਨੂੰ ਜਾਣਾ ਤੇ ਦੂਜੇ ਲੋਟ ਜਾਣਾ। ਬਹੁਤ ਸੋਹਣੇ ਖੇਤ, ਬਹੁਤ ਸੋਹਣੇ ਲੱਗਦੇ ਆ। ਦੇਖੋ ਇੱਥੋਂ ਤੇ ਲੈ ਕੇ ਉਹ ਮੈਨੂੰ ਲੱਗਦਾ 50 ਤੋਂ 60 ਕਿੱਲੇ ਹੋਣਗੇ, ਕਿੰਨੀ ਦੂਰ ਤੱਕ ਸਾਰਾ ਆਲੂ ਹੀ ਆਲੂ ਆ। ਇੱਧਰ ਵੀ, ਇੱਧਰ ਵੀ, ਇੱਧਰਲਾ ਸੰਟਾਨਾ ਲੱਗਿਆ ਹੋਇਆ। ਇੱਕ ਗੱਲ ਦੇਖ ਲਓ ਵੀਰੇ, ਮਿਹਨਤ। ਮੇਰੇ ਆਪ ਦੇ ਖੁਦ ਦੇ ਬੰਨੇ ਬੁੰਨਿਆਂ ਤੇ ਘਾਹ ਬਹੁਤ ਹੁੰਦਾ ਹਨਾ, ਤੁਸੀਂ ਦੇਖ ਲਓ ਕਿੰਨਾ ਉੱਤੇ ਤੱਕ ਵੀ ਬੰਨੇ ਸਾਫ਼ ਕਰੇ ਪਏ ਆ ਬੰਦਿਆਂ ਦੀ ਹਨਾ। ਇੱਧਰ ਵੀ ਉਹ ਨਾਲ ਭੜੀਆਂ, ਉਹ ਦੇਖੋ, ਉਹ ਵੀ ਸਾਰੀ ਬੰਨਾ ਸਾਫ਼ ਆ ਐਨ ਪੂਰਾ, ਸਾਰੇ ਪਾਸੇ। ਕਿਸੇ ਵੀ ਖੇਤ ਦੇ ਵਿੱਚ ਕੋਈ ਘਾਹ ਨਹੀਂ ਦਿਖੂ, ਨਾ ਕਿਤੇ ਹੋਰ। ਤੇ ਮੋਟਰਾਂ ਦੇ ਆਲੇ ਦੁਆਲੇ ਘਾਹ ਨਹੀਂ ਦਿਖੂ, ਸਾਡੇ ਆਪ ਦੇ ਖੁਦ ਦੇ ਬਥੇਰਾ ਹੁੰਦਾ ਗਾ। ਤੇ ਖੇਤ ਦੇਖ ਲਓ ਕਿੰਨੇ ਲੰਬੇ ਖੱਤੇ ਆ ਤੇ ਐਨ ਪੂਰੀ ਸਫਾਈ ਆ ਯਾਰ। ਦੱਸ ਕਿੰਨਾ ਨਜ਼ਾਰਾ ਹਨਾ, ਇੰਨੇ ਸਾਫ਼ ਖੇਤਾਂ ਦਾ ਹਨਾ, ਕਿੰਨੇ ਸੋਹਣੇ ਲੱਗਦੇ ਆ। ਇੱਕ ਇਹਨਾਂ ਦੀ ਮਿੱਟੀ ਬਹੁਤ ਸੋਹਣੀ ਆ ਕਿ ਆਲੂਆਂ ਨੂੰ ਮਿੱਟੀ ਲੱਗਣੀ ਨਹੀਂ ਬਿਲਕੁਲ ਜਦੋਂ ਪਟਾਈ ਚੱਲਦੀ ਆ। ਬਹੁਤ ਸੋਹਣੇ ਖੇਤ ਆ। ਤੇ ਆਹ ਖੂਹ ਦੇਖ ਲਓ ਜਿਹ ਚੋਂ ਪਾਣੀ ਆਉਂਦਾ। ਇਹਦੇ ਚੋਂ ਪਾਣੀ ਆਉਂਦਾ।
आ रहा है साइड में से वो।
अच्छा, धीरे धीरे आई जाता है। फिर इधर से मोटर से साथ निकाल लेते। अच्छा, वो उधर से आ रहा है। ये तो खत्म ही नहीं होता होगा पानी खूह से?
कोई बार
अगर बारिश कम।
पावर इधर 8 कलाक, 8 कलाक ही आती है।
अच्छा।
फिर कैसे खत्म होगा वो?
हाँ।
फिर 8 कलाक के बाद फिर
ਇੱਕ ਦੇਖ ਲਓ ਸੋਸ਼ਲ ਮੀਡੀਆ ਦਾ ਕਿੰਨਾ ਫਰਕ ਆ ਹਨਾ, ਕਿ ਆ ਵੀ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਮਿਲੇ ਸੀਗੇ ਸਾਨੂੰ ਬੰਦੇ, ਕਿ ਇਹ ਮੇਰੀਆਂ ਵੀਡੀਓ ਤੇ ਰੀਲਾਂ ਦੇਖਦੇ ਆ ਇੰਸਟਾਗ੍ਰਾਮ ਤੇ ਹਨਾ। ਤੇ ਕੱਲ੍ਹ ਦੇ ਗੁਜਰਾਤ ਦੇ ਵਿੱਚੋਂ ਤੇ ਕੱਛ ਦੇ ਵਿੱਚੋਂ, ਗੁਜਰਾਤ ਦੇ ਵਿੱਚ ਜਾਂ ਕੱਛ, ਉੱਥੋਂ ਇੰਨੇ ਕੁ ਵੀਰਾਂ ਦੇ ਮੈਸੇਜ ਆਉਂਦੇ ਕਿ ਬਾਈ ਭਈਆ ਹਮਕੋ ਮਿਲ ਕੇ ਜਾਣਾ। ਤੇ ਅੱਜ ਇੱਕ ਵੀਰ, ਮੈਂ ਉਹਨੂੰ ਆਹ ਲੋਕੇਸ਼ਨ ਭੇਜੀ ਸੀ ਵੀ ਗੁਜਰਾਤ 'ਚ ਮੈਂ ਇੱਥੇ ਪਹੁੰਚਣਾ। ਤੁਸੀਂ ਇਹ ਦੇਖ ਲਓ ਕਿ ਉਹ 100 ਕਿਲੋਮੀਟਰ ਤੋਂ ਪਹੁੰਚ ਗਿਆ ਇੱਥੇ ਮਿਲਣ ਲਈ। ਅਸੀਂ ਖੇਤ 'ਚ ਆ ਗਏ, ਉਹ ਉੱਥੇ ਬੈਠਾ ਨਾ ਵੀ ਜਿੱਥੇ ਉਹਨੂੰ ਲੋਕੇਸ਼ਨ ਭੇਜੀ। ਤੁਸੀਂ ਦੇਖ ਲਓ ਕਿ ਇੱਕ ਸੋਸ਼ਲ ਮੀਡੀਆ ਦੇ ਖਾਤਰ ਕਿੰਨਾ ਪਿਆਰ ਮਿਲਿਆ ਲੋਕਾਂ ਦਾ ਹਨਾ, ਸਾਰੇ ਵੀਰਾਂ ਦਾ, ਭਰਾਵਾਂ ਦਾ ਪਿਆਰ ਮਿਲਦਾ ਕਿ ਹਾਂ, ਕਿ ਦੇਖ ਕੇ ਕਿੱਥੇ ਕਿੱਥੇ ਤੱਕ ਬੰਦੇ ਜਾਣਨ ਲੱਗ ਗਏ। ਕਿਹਨੇ ਸੋਚਿਆ ਸੀਗਾ ਕਿ ਗੁਜਰਾਤ ਕੱਛ 'ਚ ਕਦੀ ਜਿੰਦੂ ਨੂੰ ਕੋਈ ਜਾਣੂਗਾ? ਸੋ ਅੱਜ ਤੱਕ ਨਹੀਂ ਸੀ ਕਦੇ ਸੋਚਿਆ, ਗੁਜਰਾਤ 'ਚ ਨਹੀਂ ਸੀ ਸੋਚਿਆ ਵੀ ਸਾਨੂੰ ਕੋਈ ਜਾਣਦਾ ਹੋਊਗਾ, ਠੀਕ ਨਹੀਂ? ਤੇ ਮਤਲਬ ਹੀ ਨਹੀਂ ਸੀਗਾ ਕਿਸੇ ਵੀ ਚੀਜ਼ ਦਾ। ਹੁਣ ਕੱਲ੍ਹ ਨੂੰ ਜਾਣਾ ਇੰਦੌਰ, ਤੇ ਉੱਥੇ ਵੀ ਬੰਦੇ ਜਾਣਦੇ ਆ ਬਾਈ ਆਪਾਂ ਨੂੰ ਬਥੇਰੇ, ਤੇ ਉੱਥੇ ਮਿਲਣਾ ਬੰਦਿਆਂ ਨੂੰ ਹਨਾ, ਤੇ ਨਿਕਲ ਜਾਣਾ। ਕੱਲ੍ਹ ਨੂੰ ਸਵੇਰੇ ਨਿਕਲਾਂਗੇ ਸਾਝਰੇ ਇੰਦੌਰ ਨੂੰ। ਤੇ ਬਸ ਇਦਾਂ ਹੀ ਆ ਕਿ ਸਾਰਾ ਕੁਝ ਵਧੀਆ ਚੱਲੀ ਜਾਂਦਾ ਤੇ ਕੋਈ ਦਿੱਕਤ ਨਹੀਂ। ਕੱਲ੍ਹ ਨੂੰ ਸਵੇਰੇ, ਅੱਜ ਖੜ ਬਹਿ ਜਾਣ, ਅੱਜ ਨਹੀਂ ਕਿਸੇ ਪਾਸੇ ਨਿਕਲਣਾ, ਅੱਜ ਤੜਕੇ ਨਿਕਲਾਂਗੇ ਸਵੇਰੇ ਸਾਝਰੇ ਇੰਦੌਰ ਨੂੰ। ਇੱਥੋਂ ਹੈਗਾ 8-9 ਘੰਟੇ ਦਾ ਰਾਹ ਵਾ ਇੱਥੋਂ। ਤੇ ਗੌਰਮੈਂਟ ਬਹੁਤ ਸਰਕਾਰ ਸਹੂਲਤ ਦੇ ਰਹੀ ਆ ਬਾਈ, ਜਿਵੇਂ ਆਹ ਸ਼ੈੱਡ ਪਏ ਹੋਏ ਆ, ਸ਼ੈੱਡਾਂ ਤੇ ਕਹਿੰਦੇ ਬਹੁਤ ਜ਼ਿਆਦਾ ਸਬਸਿਡੀ, 90-90% ਤੱਕ ਸਬਸਿਡੀ ਮਿਲ ਜਾਂਦੀ ਹੈ ਨਾ। ਤੇ ਟਰੈਕਟਰ ਲੈਣਾ ਉਹਦੇ ਤੇ ਸਬਸਿਡੀ, ਕੋਈ ਵੀ ਮਸ਼ੀਨਰੀ ਦਾ ਸਮਾਨ ਲੈਣਾ ਖੇਤੀਬਾੜੀ ਰਿਲੇਟਡ, ਸਭ ਦੇ ਉੱਤੇ ਸਬਸਿਡੀ ਆ। ਤੇ ਬਹੁਤ ਸਹੂਲਤ ਆ ਕਹਿੰਦੇ ਸਰਕਾਰ ਨੇ। ਆਹ ਦੇਖ ਲਓ ਕਿੱਡਾ ਖੇਤ ਆ, ਮੈਨੂੰ ਲੱਗਦਾ ਹੋਊਗਾ 30-35 ਕਿੱਲਿਆਂ ਦਾ ਖੇਤ ਹੋਊ ਘੱਟੋ ਘੱਟ। ਸਾਰਾ ਇਕੱਠਾ ਹੀ ਆ ਦੇਖ ਲਓ ਬਸ, ਕੋਈ ਵੱਟ ਨਹੀਂ, ਕੁਛ ਨਹੀਂ ਹੈਗਾ, ਇੱਕੋ ਹੀ ਖੇਤ ਆ ਨਾ। ਇਹੋ ਜਿਹੇ ਖੱਤਿਆਂ 'ਚ ਟਰੈਕਟਰ ਚੱਲਦੇ ਹੁਣ, ਮੈਂ ਕਹਿੰਦਾ ਮਿੰਟਾਂ 'ਚ ਪਲਟ ਕੇ ਸੁੱਟ ਦੇਣਗੇ। ਪਰ ਇੱਥੇ ਪਲਟਦੇ ਨਹੀਂ, ਇੱਥੇ ਤਾਂ ਇਕੱਲੇ ਵਾਹੁੰਦੇ ਆ, ਕਿਉਂਕਿ ਇੱਥੇ ਮੂੰਗਫਲੀ ਲਾਉਂਦੇ ਆ, ਆਲੂ ਤੋਂ ਬਾਅਦ ਮੂੰਗਫਲੀ ਲਾਉਣੀ ਆ ਬਸ ਇਹਨਾਂ ਨੇ, ਹੋਰ ਕੁਛ ਨਹੀਂ। ਦੇਖ ਲਓ ਕਿੰਨਾ ਸੋਹਣਾ ਏਰੀਆ ਲੱਗਦਾ ਹਨਾ, ਪੂਰੀ ਪੂਰੀ ਕੈੜੀ ਮਿੱਟੀ ਆ, ਡਾਕਰ ਜਿਹਨੂੰ ਕਹਿੰਦੇ ਹੁੰਦੇ ਨਾ, ਪੂਰੀ ਸੋਹਣੀ ਮਿੱਟੀ ਤੇ ਐਨ ਪੂਰੀ ਸੋਹਣੀ। ਕਹਿੰਦੇ ਮੂੰਗਫਲੀ ਦੇਖ ਲਓ ਕੋਈ ਦਵਾਈ ਨਾਲ ਨਹੀਂ ਮਰਦੀ, ਸਾਰੀ ਹੱਥ ਨਾਲ ਪੱਟ ਪੱਟ ਕੇ ਸਿੱਟਣੀ ਪੈਂਦੀ। ਬਹੁਤ ਪੱਟੀ ਹੋਈ ਆ। ਤੇ ਆਹ ਵੀਰੇ ਹੋਣਾਂ ਦਾ ਫਾਰਮ ਆ ਇਹ, ਇਹਨਾਂ ਦੇ ਆਲੂ।
એક બટાકામાં નીકળે ત્રણ ચાર સ્ટેમ નીકળે મોટા મોટા, સમજો?
વચ્ચે તો એટલી ભાજી ભૂખા કરી નાખી.
એટલે આજે અમે જોઈને આયા એક તમારે ઓછી છે નથી?
અલ્યા બતાવો એવી જે લ્યા ઉભા લ્યા જોઈએ હતા.
એટલી ભાજી.
લીલી વેચવાની હે ને તો.
લીલી શું વેચે? બટાકા વેચે કે લીલી?
અરે આટલે આટલી.
आपको वैसे कैसा लगा?
જબ્બર હતી હો વિપુભાઈ.
आलू तो बहुत अच्छा हुआ है।
બટાકા સિવાય બધી આમ ક્યાં ખાલી જગ્યા.
देखने में भी पूरा बढ़िया लग रहा है। यहाँ पे पानी कितना नीचे है?
100 फीट में होगा।
100 फीट में।
80 100 80 100 फुट।
60 ફૂટ, 60 70 ફૂટ.
हाँ, उधर देख लेते।
नहीं, बोरवेल है ना, वो 100 तक होता है। पानी तो उसके ऊपर से होता है।
हाँ। भी पानी पूरा टेस्ट है।
60 फुट से।
अच्छा है।
अच्छा।
पीने के लिए पूरा।
हाँ, आओ, आपको टेस्ट कराते हैं, चलो।
जितना ऊपर रहता है पानी अच्छा होता है, जितने अंदर जाते हैं ना तो पानी थोड़ा वो खराब होता है।
हमारे
आपके यहाँ तो पानी ऊपर ही होगा।
हमारे यहाँ सेम है, आपके जितने ही 70-80।
ओहो, पहले तो बोलते थे।
नहीं, वो ना मैं आपको बताता हूँ।
कनाल की वजह से।
नहीं, वो ऐसे है जो ना समुद्र उसके दरिया के नजदीक में इलाके हैं ना, वहाँ पे ऐसी होता है।
5 गेरवा। ના ના, અણખોલ અણખોલ અહીંયાથી વાત કરાવી દેજે।
ठीक है। ठंडाना ये जो मशीन है ना, ये मशीन का जिग जैग अच्छा नहीं है।
तो ऐसा क्या होता है, एकदम ऊपर से झिक झिक गिरता है, मगर नीचे जाके थोड़ा बहुत गिरने के बाद ऐसा हो जाता
नहीं, वो ग्रेमी के नहीं है।
ग्रेमी में तो नहीं होता है, ग्रेमी में नहीं होता है।
ये जो है ना, ये बूटा वायरस वाला है, ये वायरस है, इसमें पक्का वायरस है।
पाजी को दिखाता हूँ।
ये पक्का वायरस है।
है। वो सीड में होता है।
हाँ, वो भी वायरस है, वो छोटा सा।
बाकी ये रहा है।
हाँ, ये भी है, ये भी।
આમાં દવા મારી જ નથી, આમાં દવા આવી જ નથી ને?
नहीं, इसकी कोई भी दवाई नहीं है।
दवाई नहीं, मतलब प्रोपिकोनाजोल तो डालनी भी है दबाने का वो मुझे पता है।
हाँ। अच्छा, ये नेक्स्ट ईयर बढ़ जाएगा।
ये जाएगा कंपनी में।
हाँ।
सीड नहीं रखते।
हाँ, नहीं, सीड नहीं रखेंगे, वो ठीक है, पर ये हाँ, तो बढ़ जाएगा।
सीड रखेंगे तो बढ़ जाएगा। सीड रखेंगे तो
दिक्कत क्या होता है, समझो एलआर में हम रखते हैं ना इधर, तो छोटा साइज ही रखते हैं, तो ऐसा होता है उसमें साइज भी कम होती है वो उसके
એટલે બટાકું
तो कुछ भी करोगे वो आ ही जाएगा, वो उसका ग्रोथ आ ही जाता है।
वो एक्चुअली क्या है, वो सारी हर्बिसाइड वो प्रोटीन पे काम करती है प्लांट्स के, तो उसका अमाउंट ऑफ प्रोटीन ज्यादा रहता है उस क्रॉप में, तो इस वजह से नहीं निकल पाता।
इसमें क्या है, पूरा दबाओगे ना, पानी पानी होगा।
इवन वो ग्रामोक्सोन पता है ना आपको? ग्रामोक्सोन लगाते फिर भी नहीं चाहता।
अच्छा, फिर भी नहीं जाएगा?
नहीं जाएगा। कोई कोई फार्म में क्या इनिशियल कंडीशन पे ये अभी लगवाया है तो वो पोटैटो दिखेगा, उससे पहले वो मूंगफली दिखना शुरू हो जाती है। तो उसके ऊपर ग्रामोक्सोन लगाएंगे, दो तीन पत्ते गिरेंगे, फिर वो अपना चलना शुरू।
बहुत ताकतवर है ना।
कितना भी नीचे लगाएंगे वो आ जाएगा, ऊपर ही आ जाएंगी वो मूंगफली आ जाए। આનામાં પણ એ છે કે અમુક અમુક જગ્યા ઓછું ગયું એટલે
ના, ઈ ક્યાંક ફરક આવ્યો હશે.
ઓલું છોટિયાનું ખેતર હતું.
એક દાઢો ત્રણ હતો.
એમને ઓલું એ આપણે જોયું એ ઓલું થયું એ ખેતર આપણે કહેતા હતા ઈ.
કયું? ઈ ના દશાનું છે.
શું કર્યું?
हाँ, ये भी हुआ।
કોટન હતું. એટલા તો મોટું હોય તો પછી બહુ ઝીણું ઝીણું કરવામાં કોઈ મતલબ નથી રહેતો. પેલું વધારે જાય બિયારણ, સમજો મોટું હશે તો બિયારણ વધારે જવાનું હોય. ગોલી વાઈએ ને એનામાં તો કચ કચ એને
સર.
1, 2, 3, 4, 5, આ એ તૂટ્યું એક આ.
नहीं, अभी तो और भी होंगे।
हाँ, इस साल भी होगा ना।
बहुत होंगे अभी तो। ये जमीन है ना, इसमें तो आलू का रंग ही बहुत अच्छा होता है।
रंग बहुत सुना आता है, मतलब बहुत वाइट,
हाँ, इतना अच्छा रंग है।
इतनी भी माटी ऊपर नहीं लगती, मिट्टी मिट्टी नहीं लगती, मिट्टी का कलर भी नहीं लगता ऊपर बिल्कुल।
हाँ, बिल्कुल माटी नहीं होगी। क्यों आपके यहाँ तो वो जो ग्राम में की आती है ना, जो ट्रॉली में डालती है मशीन, वो बहुत कामयाब होगी, क्योंकि हमारे यहाँ तो वो चलती नहीं है।
हाँ हाँ, वो है ना, यहाँ पे वही पड़ी है।
हाँ हाँ
यहाँ पे ये वो डायरेक्ट आती है।
बड़े बड़े फार्मरों ने ली है।
हाँ, क्योंकि हमारे यहाँ तो वो चलती नहीं ना, हमारे यहाँ तो मिट्टी आने लग जाती है। आपके तो मिट्टी बिल्कुल नहीं आएगी जो उसके साथ मिट्टी के ऊपर से।
આ ભેજના ઓલાના કારણે આવ્યું હોય, ખારના કારણે વ્હાઈટ હતું હોય, પાણી વધારે.
हम इसलिए ज़्यादा करते हैं क्योंकि हमने वो बेल कटाई करनी है ना मशीन से,
અચ્છા, ઓલું વ્હાઈટ વ્હાઈટ
हाँ हाँ हाँ,
એ તો અમારે થાય, ભીનું વાવો ને ભેજમાં વાવો એટલે એવું થાય અમારે, કારણ કે શું થાય, પતરું હાલે ને સાઈડનું એટલે પાણી ઝપકે બારે.
तो वो खराब ना हो जाए, तो इसीलिए वो उसकी ज़्यादा, इसीलिए वो ज़्यादा गहरा थोड़ा सा करते हैं कि उसको ऊपर से मिट्टी ना उतर जाए।
ઓ, એટલું બધું ઓલું હે.
ભીનું હોય એટલે ઈ પાણી ઝપકે એટલે લીસું થાય ને,
कैसा अच्छा लगा फील्ड कैसा है?
बहुत।
अच्छा है ना फील्ड।
वैसे भी करते हैं, थोड़ा थोड़ा ब्रेक करके चले तो अच्छा रहता है।
हाँ हाँ, बस फिर तो वो बहुत बढ़िया रहेगा अगर आप कर सकते हो।
સેમ્પરા નવું લાયા.
जैसे इसमें अभी कोई स्प्रे नहीं हुआ,
तो इस पे सेंकोर हो गया,
सनकोर हो गया, फिर ये हरा हो गया घास।
वो तो नहीं जाता है, सेंकोर से भी नहीं जाता है वो मोथा वाला।
नहीं, जो जो छोटा छोटा है।
छोटे हमारी एक बाकी है।
ના, બાકી બાકી.
नहीं, इसमें बाकी है।
हाँ, मारा नहीं होगा ना।
नहीं नहीं, बाकी है इसमें।
આનો કેમ બેડ આવા થયા પણ?
એ ચાચા એ ઓલે રાતે પછી વાયુ ને અંધારામાં તો ચાચા
जैसे ये एट्राजिन से तो ये खत्म हो जाता है, चौड़े पत्ते वाला।
हाँ, एट्रा जैसे
एट्राजिन सनकोर दोनों से खत्म हो जाता है।
અમે ના સામે એટ્રાજીન ફરક ના પડે. શું અમારા કાળી જમીનમાં એટ્રાજીનમાં નહીં મેળવતો.
ना मेरा है।
नहीं फर्क पड़ता है।
ब्लैक मेरे क्या ब्लैक सोइल है।
अच्छा,
कहाँ पर अपने कहाँ पर आलू लगा है, जहाँ कुछ नहीं हो रहा था ना वहां पर हमने आलू लगाना शुरू किया है।
अरे हमारा भी ऐसी है, जहाँ पे ना पूरा पानी भर जाता है, हमारे वो खेत में भी आलू लगा हुआ है।
हाँ हाँ भाई, मैंने क्या था 6-7 साल से चालू किया है आलू लगाना, कुछ नहीं हो रहा था तो मैंने कहा चलो आलू लगा दे, आलू का अपना अच्छा है।
हाँ हाँ।
अभी ऐसा ऐसा करके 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 60-70 बीघा का हो गया है अपना।
नहीं, पर एक बात है, जितना मैं आपको बताता हूँ, कि जितना अच्छा आपके यहाँ आलू देखने में लगता है ना, हमारे पंजाब में इतना अच्छा नहीं लगता। वो क्यों? क्योंकि पानी के चलते ना थोड़ी सी रंगत बेल के फर्क रहता है।
प्लस माइनस होता होगा ना पानी में।
हाँ हाँ,
मतलब अभी वेजिटेटिव ये स्टेज पे, मतलब ये तो अच्छा है ना अभी।
बहुत बहुत अच्छा है।
ગ્રીનરી જબરી છે।
हाँ, पूरा पूरा अच्छा लग रहा है देखने में।
ટિલ્ટ મારી દીધું।
लगाओ खोदो, कोई बात नहीं, अंदर आते।
અસર પડે ને આમ થાળી જેવા હોય તમારે ને મેં મારા ગુલામાં જોયું ને, આમ લોકો એમ કે થાળી ફેરવી હોય ને એ ટાઈપ હોય છે, આમ પ્લસ માઇનસ નથી ક્યાંય છોડ.
ये जो घास है ये उखाड़ते हैं बंदे?
हाँ, वो निकाल दिया था पहले, मूंगफली था ना तो खिंचवा लिया था हमने बंदों के पास।
हाँ, मूंगफली था ना, मूंगफली नहीं जाता है।
अच्छा, लेबर लगती है।
हाँ, लेबल पे लगवा दिया था।
हाँ,
મારામાં પથ્થર ખરા
पत्थर है।
बढ़िया बनी।
31 दिन हुआ है अभी।
एक महीने का हुआ जो ये बोल रहा था मैं, जो बड़ा लगाया।
તમારે આમાં એવું લાગે.
थोड़ा बहुत कम ज़्यादा आता है बोरन करते हैं, स्प्रे स्प्रे कम करते होंगे शायद, ड्रिप में देते हैं।
बोरन की स्प्रे नहीं करते? बोरन की स्प्रे करना चाहिए, उससे कम हो जाएगा। बहुत परसेंट, दो स्प्रे करोगे तो बहुत परसेंट।
यहाँ पे कैल्शियम नाइट्रेट और बोरॉन का कंटिन्यू स्प्रे भी होता है और ये उसका ट्रीटमेंट भी देना है।
और मेरे ख्याल से आपके यहाँ टिल्टिंग का ये भी प्रॉब्लम होगा कि आपके यहाँ सूखा रहता है।
लोकल है ना, लोकल में ज़्यादा होता है, लोकल में ज़्यादा होता है, ऊपर थोड़ा कम होता है, मगर होता है कहीं कहीं।
हाँ
एलआर में एकदम ना बराबर है।
हाँ, एलआर में तो होता नहीं। ये ना आईटीसी का जो पहले पहले टेक्निक हुआ था उसमें होता था पहले पहले 2003 4 5 6 7 में ना जो आता था उसमें होता था, पर अब नहीं होता। अब वाले सीड पूरा बिल्कुल साफ है आप वाले। नहीं, आपके यहाँ एरिया बढ़िया है ना कि एक खेत इकट्ठे हैं।